ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ ਕਿ ਸਾਡੇ ਭਾਈ ਸਾਹਿਬ ਬਲਦੀਪ ਸਿੰਘ ਸੈਣੀ ਜੀ ਅੱਜ ਤਾਜਪੋਸ਼ੀ ਹੁਣੇ ਹੁਣ ਕਰਕੇ ਗਏ। ਬੀਬੀ ਗੁਰਪ੍ਰੀਤ ਸਿੰਘ ਮਾਨ, ਵਾਈਫ ਆਫ ਭਗਵੰਤ ਮਾਨ ਜੀ, ਮੁੱਖ ਮੰਤਰੀ ਪੰਜਾਬ, ਅੱਜ ਖੁਸ਼ੀ ਦੇ ਪਲ ਵਿੱਚ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਅੱਜ ਤੁਹਾਡੀ ਤਾਜਪੋਸ਼ੀ ਹੋਈ ਹੈ ਜੀ, ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਜੀ, ਮੈਂ ਤਾਂ ਪਹਿਲਾਂ ਸਾਡੇ ਪਾਰਟੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਜੈ ਕਿਸ਼ਨ ਸਿੰਘ ਜੀ ਰੋੜੀ, ਡਿਪਟੀ ਸਪੀਕਰ ਵਿਧਾਨ ਸਭਾ ਪੰਜਾਬ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਤੇ ਭਰੋਸਾ ਜਤਾਇਆ। ਤੇ ਉਸ ਤੋਂ ਵੱਧ ਕੇ ਅੱਜ ਭੈਣ ਗੁਰਪ੍ਰੀਤ ਕੌਰ ਮਾਨ ਜੀ, ਜੋ ਮੈਨੂੰ ਖਾਸ ਤੌਰ ਤੇ ਇਸ ਅਹੁਦੇ ਲਈ ਨਿਵਾਜਣ ਆਏ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਜਿੰਨੇ ਵਲੰਟੀਅਰ ਸਾਥੀ ਆ, ਉਹਨਾਂ ਦਾ ਮੈਂ ਇੱਕ ਇੱਕ ਚੱਲਿਆ ਕਦਮ ਸਿਰ ਮੱਥੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦਾ ਕਿ ਉਹ ਮੇਰੀ ਖਾਤਰ ਇੰਨੀ ਧੁੱਪ ਵਿੱਚ, ਇੰਨੀ ਗਰਮੀ ਵਿੱਚ ਮੇਰੇ ਲਈ ਇਸ ਸਵਾਗਤ, ਇਸ ਧੰਨਵਾਦੀ ਪ੍ਰੋਗਰਾਮ ਵਿੱਚ ਪਹੁੰਚੇ। ਮੈਂ ਸਿਰਫ ਧੰਨਵਾਦ ਹੀ ਕਰ ਸਕਦਾ ਅੱਜ ਦੇ ਦਿਨ ਜੀ।
ਹੁਣ ਜਨਤਾ ਦੇ ਨਾਲ ਅੱਗੇ ਵੀ ਤੁਸੀਂ ਚੱਲਦੇ, ਹੁਣ ਫਿਰ ਨਾ ਹੋਰ ਮੋਢੇ ਨਾਲ ਮੋਢਾ ਲਾ ਕੇ ਚੱਲੋਗੇ ਜੀ?
ਜੀ ਬਿਲਕੁਲ ਜੀ, ਬਿਲਕੁਲ। ਉਹ ਤਾਂ ਪਹਿਲਾਂ ਪਹਿਲਾਂ ਪਹਿਲ ਜੀ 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 ਚਲੋ, ਹਲਕੇ ਦੇ ਕੰਮ ਸਾਡੇ ਮਾਣਯੋਗ ਡਿਪਟੀ ਸਪੀਕਰ ਸਾਹਿਬ ਤਾਂ ਪੂਰੀ ਤਨਦੇਹੀ ਨਾਲ ਕਰ ਹੀ ਰਹੇ ਨੇ ਤੇ ਜਿੱਥੇ ਮੇਰੀ ਲੋੜ ਹੋਊਗੀ, ਮੈਂ ਵੀ ਉਹਨਾਂ ਦੇ ਨਾਲ ਬਰਾਬਰ ਖੜ੍ਹਾ ਜੀ।
ਕੋਈ ਰਹਿੰਦੇ ਜਿਹੜੇ ਕੰਮ ਇਲਾਕੇ ਦੇ ਹੋਣ ਵਾਲੇ ਆ।
ਤੇ ਪਾਰਟੀ ਪੱਧਰ ਤੇ ਤਾਂ ਆਮ ਆਦਮੀ ਪਾਰਟੀ ਦੀ ਜੋ ਗ੍ਰਾਫ ਹੈ ਅੱਜ ਦੀ ਤਰੀਕ ਵਿੱਚ, ਆਪਾਂ ਲੁਧਿਆਣਾ ਜਿੱਤੇ, ਆਪਾਂ ਗੁਜਰਾਤ ਜਿੱਤੇ, ਇਸ ਲਈ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਇੰਨਾ ਭਰੋਸਾ ਜਤਾਉਣ ਲਈ।
ਧੰਨਵਾਦ ਜੀ। ਮੈਂ ਤੁਹਾਡਾ ਆਪਣਾ ਪੱਤਰਕਾਰ ਕੁਲਵਰਨ ਸਿੰਘ ਸਿੱਧੂ। ਮੇਰਾ ਮੋਬਾਈਲ ਨੰਬਰ ਹੈਗਾ ਨੌਂ ਅੱਠ ਪੰਜ ਪੰਜ ਸੱਤ ਇੱਕ ਨੌਂ ਅੱਠ ਇੱਕ ਛੇ, ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ। ਮੈਂ ਇਸ ਸ਼ੁਭ ਮੌਕੇ ਤੁਹਾਨੂੰ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਵਧਾਈਆਂ ਦਿੰਦਾ ਜੀ।
Thank you ਤੁਹਾਡਾ ਇੱਕ ਇੱਕ ਚੱਲਿਆ ਕਦਮ ਤਾਂ।
ਸਰ, ਸਾਹਮਣੇ ਦੇਖੋ। ਦੇਖਣਾ।
ਆਜੋ, ਹੁਣ ਲੱਗਿਆ ਅੱਗੇ ਨਾ ਮਾੜੇ।
ਸਰ, ਇੱਧਰ ਦੇਖਣਾ, ਕੈਮਰੇ ਦੇਖੋ ਸਾਰੇ ਜਣੇ।
ਕੈਮਰੇ ਤੇ ਥੋੜੀ ਐਦਾਂ ਘੁਮਾਓ, ਬੁੱਕਾ ਘੁਮਾਓ ਚੌਧਰੀ ਸਾਹਿਬ, ਸੈਂਟਰ 'ਚ ਕਰੋ।
ਆ ਵੀ ਐ ਫੜਾ ਦੀ ਨਾਲ ਨੂੰ ਏਦਾਂ।
ਆਓ ਸਰ, ਆਓ। ਹਾਂਜੀ। ਕਾਲੇ ਭਾਈ ਆਜੋ। ਕਾਲੇ ਭਾਈ, ਆਪਣੀ ਤਾਂ ਰਿਸ਼ਤੇਦਾਰੀ ਆ, ਆਪਣੀ ਤਾਂ ਰਿਸ਼ਤੇਦਾਰੀ ਆ।
ਆਪਣੀ ਰਿਸ਼ਤੇਦਾਰੀ ਆ, ਪਤਾ ਤੁਹਾਨੂੰ? ਬਣਾ ਲਓ। ਕਰੀ ਬਾਈ। ਭੁਲਾ ਗਿਆ ਦੇ।
ਸਮਾਈਲ ਫੇਸ ਕਰਕੇ ਦੇਖੋ ਭਾਈ ਸਾਹਮਣੇ ਫਿਰ। ਦੇਖਿਓ ਸਾਹਮਣੇ। ਹਾਂਜੀ।
ਠੀਕ ਹੈ। ਵੇਟ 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 ਵੇਟ, ਇਹ ਆ ਲਓ ਜੀ, ਬਸ ਤੁਹਾਡਾ ਜੀ, ਤੁਸੀਂ ਲਾਇਆ ਕੈਮਰਾ ਹੋਰ ਉਹਦਾ। ਹਾਂਜੀ, ਸਾਹਮਣੇ ਜੀ। ਵੀਡੀਓ ਵੀਡੀਓ ਬੰਦ ਕਰ ਲਓ, ਚਲੋ ਕੋਈ ਗੱਲ ਨਹੀਂ, ਕਰ ਦਿੰਦੇ ਆ। ਹਾਂਜੀ।